ਹੀ ਲੋਕਾਣੀ ਆਸਾ ਮਹੱਲਾ ਪਹਿਲਾ ਅਨਹਦੁ ਅਨਹਦਵਾਜੈ ਰੁਣਚੁਣ ਘਾਰੇ ਰਾਮ ਮੇਰਾ ਮਨੋ ਮੇਰਾ ਮਨਰਾਤਾ ਲਾਲ ਪਿਆਰੀ ਰਾਮ ਆਨੰਦਿ ਨਰਾਤਾ ਮਨ ਬੈਰਾਗੀ ਸੁੰਨ ਮੰਡਲ ਘਰ ਪਾਇਆ ਆਦਪੁਰਖ ਅપરੰਪਰ ਪਿਆਰਾ ਸਤਗੁਰ ਅਲਖ ਲਖਾਇਆ ਆਸਨ ਬੈਸਨ ਤੇਰੇ ਨਾਰਾਇਣ ਤਿਤ ਮੰਨ ਰਾਤਾ ਵਿਚਾਰੀ ਨਾਨਕ ਨਾਮ ਰਤੇ ਬੈਰਾਗੀ ਅਨਹਦ ॠण चुणकारी ਤਿਤ ਅਗਮ ਤਿਤ ਅਗਮ ਪੁਰੇ ਕਹੋ ਕਿਤ ਬਿਧ ਜਾਈਐ RAM ਸੱਚ ਸੰਜਮੋ ਸਾਰ ਗੁਣਾ ਗੁਰ ਸ਼ਬਦ ਕਮਾਈਐ RAM ਸੱਚ ਸ਼ਬਦ ਕਮਾਈਐ ਨਿਜ ਘਰ ਜਾਈਐ ਪਾਈਐ ਗੁਣੀ ਨਿਧਾਨਾ ਤਿਤ ਸਾਖਾ ਮੂਲ ਪਤ ਨਹੀਂ ਡਾਲੀ ਸਿਰ ਸਬਨਾ ਪਰਧਾਨਾ ਜਪ ਤਪ ਕਰ ਕਰ ਸੰਜਮ ਥਾਕੀ ਹੱਠ ਨਿਗਰਹਿ ਨਹੀਂ ਪਾਈਐ ਨਾਨਕ ਸਹਿਜ ਮਿਲੇ ਜਗ ਜੀਵਨ ਸਤ ਗੁਰ ਬੂਜ ਬੁਝਾਈਐ ਗੁਰ ਸਾਗਰੋ ਰਤਨਾਗਰ ਤਿਤ ਰਤਨ ਕਣੇਰੇ ਰਾਮ ਕਰ ਮਜਨੂ ਸਪਤ ਸਰੀ ਮਨ ਨਿਰਮਲ ਮੇਰੇ ਰਾਮ ਨਿਰਮਲ ਜਲ ਨਾਏ ਜਾਂ ਪ੍ਰਭ ਭਾਏ ਪੰਜ ਮਿਲੇ ਵੀ ਚਾਰੇ ਕਾਮ ਕ੍ਰੋਧ ਕਪਟ ਵਿਗਿਆ ਤਜ ਸਚ ਨਾਮ ਉਰਤਾਰੀ ਹਉ ਮੈਂ ਲੋਭ ਲਹਿਰ ਲੱਭ ਥਾਕੇ ਪਾਏ ਦੀਨ ਦਿਆਲਾ ਨਾਨਕ ਗੁਰ ਸਮਾਨ ਤੀਰਥ ਨਹੀਂ ਕੋਈ ਸਾਚੀ ਗੁਰ ਗੋਪਾਲਾ ਹਉ ਬਨ ਬਨੋ ਦੇਖ ਰਹੀ ਤ੍ਰੇਣ ਦੇਖ ਸਬਾਇਆ RAM ਤ੍ਰੇ ਭਵਨੋ ਤੁਝਹਿ ਕੀਆ ਸਭ ਜਗਤ ਸਬਾਇਆ RAM ਤੇਰਾ ਸਭ ਕੀਆ ਤੂੰ ਫਿਰਤੀਆ ਤੁਦ ਸਮਾਨ ਕੋ ਨਾਹੀ ਤੂੰ ਦਾਤਾ ਸਭ ਜਾਚਕ ਤੇਰੇ ਤੁਦ ਬਿਨ ਕਿਸ ਸਾਲਾਹੀ ਅਣ ਮੰਗਿਆ ਦਾਨ ਦੀਜੈ ਦਾਤੇ ਤੇਰੀ ਭਗਤ ਭਰੇ ਪੰਡਾਰਾ RAM ਨਾਮ ਬਿਨ ਮੁਕਤ ਨਾ ਹੋਈ ਨਾਨਕ ਕਹੈ ਵਿਚਾਰਾ ਆਸਾ ਮੁਹੱਲਾ ਪਹਿਲਾ ਮੇਰਾ ਮਨੂ ਮੇਰਾ ਮਨ ਰਾਤਾ RAM ਪਿਆਰੀ RAM ਸੱਚ ਸਾਹਿਬੋ ਆਦਪੁਰਖ ਅਪਰੰਪਰੂ ਧਾਰੇ RAM ਅਗਮ ਅਗੋਚਰ ਅਪਰੇ ਅਪਾਰਾ ਪਾਰ ਬ੍ਰਹਮ ਪ੍ਰਦਾਨੂ ਆਦ ਜੁਗਾਦੀ ਹੈ ਤੀ ਹੋਸੀ ਅਵਰ ਝੂਠਾ ਸਭ ਮਨੂ ਕਰਮ ਧਰਮ ਕੀ ਸਾਰ ਨਾ ਜਾਣੈ ਸੁਰਤ ਮੁਕਤ ਕਿਉ ਪਾਈਐ ਨਾਨਕ ਗੁਰਮੁਖ ਸ਼ਬਦ ਪਛਾਣੈ ਅਹਨਸ ਨਾਮ ਧਿਆਈਐ ਮੇਰਾ ਮਨੋ ਮੇਰਾ ਮਨ ਮਾਨਿਆ ਨਾਮ ਸਖਾਈ ਰਾਮ ਹਉ ਮੈਂ ਮਮਤਾ ਮਾਇਆ ਸੰਗ ਨਾ ਜਾਈ ਰਾਮ ਮਾਤ ਪਿਤ ਭਾਈ ਸੁੱਤ ਚਤੁਰਾਈ ਸੰਗ ਨਾ ਸੰਪੈ ਨਾਰੀ ਸ਼ਾਇਰ ਕੀ ਪੁੱਤਰੀ ਪਰ ਹਰ ਤਿਆਗੀ ਚਰਨ ਤਲੈ ਵਿਚਾਰੀ ਆਦਿ ਪੁਰਖ ਇੱਕ ਚਲਤ ਦਿਖਾਇਆ ਜਹ ਦੇਖਾਂ ਤਹਿ ਸੋਈ ਨਾਨਕ ਹਰ ਕੀ ਭਗਤ ਨਾ ਛੂਡੋ ਸਹਜੀ ਹੋਏ ਸੋ ਹੋਈ ਮੇਰਾ ਮਨੋ ਮੇਰਾ ਮਨ ਨਿਰਮਲ ਸਾਚ ਸੁਮਾਲੇ RAM ਅਵਗਣ ਮੀਟ ਚੱਲੇ ਗੁਣ ਸੰਗਮ ਨਾਲੇ RAM ਅਵਗਣ ਪਰ ਹਰ ਕਰਨੀ ਸਾਰੀ ਦਰ ਸੱਚੈ ਸਚਿਆਰੂ ਆਵਣ ਜਾਵਣ ਥਾਕ ਰਹਾਏ ਗੁਰਮੁਖ ਤਤ ਵਿਚਾਰੂ ਸਾਜਨ ਮੀਤ ਸਜਾਨ ਸਖਾਤੂ ਸੱਚ ਮਿਲੈ ਵਡਿਆਈ ਨਾਨਕ ਨਾਮ ਰਤਨ ਪਰਗਾਸਿਆ ਐਸੀ ਗੁਰਮਤ ਪਾਈ ਸੱਚ ਅੰਜਨੋ ਅੰਜਨ ਸਾਰ ਨੀਰੰજન ਰਾਤਾ ਰਾਮ ਮਨ ਤਨ ਰਾਵ ਰਹਿਆ ਜਗ ਜੀਵਨੋ ਦਾਤਾ ਰਾਮ ਜਗ ਜੀਵਨ ਦਾਤਾ ਹਰ ਮਨ ਰਾਤਾ ਸਹਿਜ ਮਿਲੇ ਮਿਲਾਇਆ ਸਾਧ ਸਭਾ ਸੰਤਾਂ ਕੀ ਸੰਗਤ ਨਦਰ ਪ੍ਰਭੂ ਸੁਖ ਪਾਇਆ ਹਰ ਕੀ ਭਗਤ ਰਤੀ ਬੈ ਰਾਗੀ ਚੂਕੈ ਮੋਹ ਪਿਆਸਾ ਨਾਨਕ ਹੋ ਮੈਂ ਮਾਰ ਪਤੀ ਨੇ ਵਿਰਲੇ ਦਾਸ ਉਦਾਸਾ ਰਾਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਗੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਤੂੰ ਸਭਨੀ ਥਾਈ ਜਿੱਤੈ ਹਉ ਜਾਈ ਸਾਚਾ ਸਿਰਜਣਹਾਰ ਜੀਉ ਸਭਨਾ ਕਾ ਦਾਤਾ ਕਰਮ ਵਿਦਾਤਾ ਦੂਖ ਬਸਾਰਨਹਾਰ ਜੀਉ ਦੂਖ ਬਸਾਰਨਹਾਰ ਸੁਆਮੀ ਕੀਤਾ ਜਾ ਕਾ ਹੋਐ ਕੋਟ ਕੁਟੰਤਰ ਪਾਪਾਂ ਕੇਰੇ ਏਕ ਘੜੀ ਮਹਿ ਖੋਐ ਖੰਸ ਸੇ ਹੰਸਾ ਬੱਗ ਸੇ ਬੱਗਾ ਘਟ ਘਟ ਕਰੇ ਵਿਚਾਰ ਜੀਉ ਤੂੰ ਸਭਨੀ ਤਾਈ ਜਿੱਤੈ ਹਉ ਜਾਈ ਸਾਚਾ ਸਿਰਜਨ ਹਾਰ ਜੀਉ ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਉ ਤਿਨ ਜਮ ਨੇੜ ਨ ਆਵੇ ਗੁਰ ਸ਼ਬਦ ਕਮਾਵੇ ਕਬਹੂ ਨ ਆਵੇ ਹਾਰ ਜੀਉ ਤੇ ਕਬਹੂ ਨ ਹਾਰਹਿ ਹਰ ਹਰ ਗੁਣ ਸਾਰੇ ਤਿਨ ਜਮਨੀੜ ਨਾ ਆਵੇ ਜੰਮਣ ਮਰਨ ਤਿਨਾ ਕਾ ਚੂਕਾ ਜੋ ਹਰ ਲਾਗੇ ਪਾਵੇ ਗੁਰਮਤ ਹਰ ਰਸ ਹਰ ਫਲ ਪਾਇਆ ਹਰ ਹਰ ਨਾਮ ਉਰ ਧਾਰ ਜੀਉ ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਉ ਜਿਨ ਜਗਤ ਉਪਾਇਆ ਤੰਦੈ ਲਾਇਆ ਤਿਸੈ ਵਿਟੋ ਕੁਰਬਾਨ ਜੀਉ ਤਾਂ ਕੀ ਸੇਵ ਕਰੀ ਜੈ ਲਾਹਾ ਲੀਜੈ ਹਰ ਦਰਗਾਹ ਪਾਈਐ ਮਾਨ ਜੀਉ ਹਰ ਦਰਗਾਹ ਮਾਨ ਸੋਈ ਜਨ ਪਾਵੇ ਜੋ ਨਰ ਏਕ ਪਛਾਣੈ ਉਹ ਨਵ ਨਿਦ ਪਾਵੇ ਗੁਰਮਤਿ ਹਰਿ ਧਿਆਵੇ ਨਿਤ ਹਰਿ ਗੁਣ ਆਖ ਵਖਾਣੈ ਅਹਨ ਸਨਾਮ ਤਿਸੈ ਕਾ ਲੀਜੈ ਹਰ ਉਤਮ purkh ਪ੍ਰਧਾਨ ਜੀਉ ਜਿਨ ਜਗਤਿ અપਾਇਆ ਤੰਦੈ ਲਾਇਆ ਕਉਕ ਤਿਸ ਆਬਿਟੋ ਕੁਰਬਾਨ ਜੀਉ ਨਾਮ ਲੈਨ ਸੇ ਸੋ ਹੈ ਤਿਨ ਸੁਖ ਫਲ ਹੋਵੈ ਮਾਨ ਹੈ ਸੇ ਜਿਨ ਜਾਹੀ ਜੀਉ ਤਿਨ ਫਲ ਟੂਟ ਨਾ ਆਵੈ ਜਾਂ ਤਿਸ ਭਾਵੈ ਜੇ ਜੁਗ ਕੀਤੇ ਜਾਹੀ ਜੀਉ ਜੇ ਜੁਗ ਕੀਤੇ ਜਾਹੀ ਸੁਆਮੀ ਤਿਨ ਫਲ ਟੂਟ ਨਾ ਆਵੈ ਤਿਨ ਜਰਾ ਨ ਮਰਨਾ ਨਰਕ ਨਾ ਪਰਨਾ ਜੋ ਹਰ ਨਾਮ ਧਿਆਵੈ ਹਰ ਹਰ ਕਰਹਿ ਸੇ ਸੂ ਕਹਿ ਨਾਹੀ ਨਾਨਕ ਪੀੜ ਨਾ ਖਾਹਿ ਜੀਉ ਨਾਮ ਲੈਣ ਸੇ ਸੋਹੈ ਤਿਨ ਸੁਖ ਫਲ ਹੋਵੈ ਮਨਹਿ ਸੇ ਜਿਣ ਜਾਹਿ ਜੀਉ ਏਕ ਓੰਕਾਰ ਸਤਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ ਤੂੰ ਸੁਣ ਹਰਨਾਕਾ ਲਿਆ ਕੀ ਵਾਰੀਐ ਰਾਤਾ RAM ਇਕ ਫਾਲ ਮੀਠਾ ਚਾਰ ਦਿਨ ਫਿਰ ਹੋਏ ਤਾਤਾ ਰਾਮ ਫਿਰ ਹੋਏ ਤਾਤਾ ਖਰਾ ਮਾਤਾ ਨਾਮ ਬਿਨ ਪਰਤਾਪੇ ਉਹ ਜੀਵ ਸਾਇਰ ਦੀ ਲਹਿਰੀ ਬਿਜਲ ਜਿਵੇਂ ਚਮਕਾਈ ਹਰ ਬਾਜ ਰਾਖਾ ਕੋਈ ਨਹੀਂ ਸੋਏ ਤੁਜਹਿ ਬਸਾਰੇ ਆ ਸੱਚ ਕਹ ਨਾਨਕ ਚੇਤ ਰੇ ਮਨ ਮਰਹਿ ਹਰ ਨਾਂ ਕਾਲਿਆ ਪਵਰਾ ਫੂਲ ਪਵੰਤਿਆ ਦੁਖ ਹਤ ਭਾਰੀ RAM ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ RAM ਵਿਚਾਰ ਸਤ ਗੁਰ ਮੁਝੈ ਪੁੱਛਿਆ ਭਵਰ ਬੇਲੀ ਰਾਤੋ ਸੂਰਜ ਚੜਿਆ ਪਿੰਡ ਪੜਿਆ ਤੇਲ ਤਾਵਣ ਤਾਤੋ ਜੰਮ ਮਗ ਬਾਦਾ ਖਾਹੇ ਚੂਟਾਂ ਸ਼ਬਦ ਬਿਨ ਬੇ ਤਾਲਿਆ ਸਾਚ ਕਹਿ ਨਾਨਕ ਚੇਤ ਰੇ ਮਨ ਮਰਹਿ ਭਵਰਾ ਕਾਲਿਆ ਮੇਰੇ ਜੀੜਿਆ ਪਰਦੇਸੀਆ ਕਿਤ ਪਵਹਿ ਜੰਜਾਲੇ RAM ਸਾਚਾ ਸਾਹਿਬ ਮਨ ਵਸੈ ਕੀ ਫਾਸਹਿ ਜਮ ਜਾਲੇ RAM ਮਛਲੀ ਵਛੁਨੀ ਨੈਣ ਰੁਨੀ ਜਾਲ ਬਦਕ ਪਾਇਆ ਸੰਸਾਰ ਮਾਇਆ ਮੋਹ ਮੀਠਾ ਅੰਤ ਭਰਮ ਚੁਕਾਇਆ स्वागत ਕਰ ਚਿਤ ਲਾਏ ਹਰਿ ਸਿਉ ਛੋੜ ਮਨੁ ਅੰਦੇਸਿਆ ਸਚ ਕਹਿ ਨਾਨਕ ਚੇਤ ਰੇ ਮਨ ਜੀਅੜਿਆ ਪਰਦੇਸਿਆ ਨਦੀਆ ਵਾਹ ਵਿਛੁੰਨਿਆ ਮੇਲਾ ਸੰਜੂਗੀ RAM ਜੁਗ ਜੁਗ ਮੀਠਾ ਵੇਸ ਭਰੇ ਕੋ ਜਾਣੈ ਜੋਗੀ RAM ਕੋਈ ਸਹਿਜ ਜਾਣੈ ਹਰ ਪਛਾਣੈ ਸਤ ਗੁਰੂ ਜਿਨ ਚੇਤਿਆ ਬਿਨ ਨਾਮ ਹਰ ਕੇ ਭਰਮ ਭੂਲੇ ਪਚਹੈ ਮੁਗਦ ਅਚੇਤਿਆ ਹਰ ਨਾਮ ਭਗਤ ਨਾ ਹਿਦੈ ਸਾਚਾ ਸੇ ਅੰਤ ਤਾਹੀ ਰੁੰਨਿਆ ਸਚ ਕਹਿ ਨਾਨਕ ਸ਼ਬਦ ਸਾਚੈ ਮੇਲ ਚਰੀਵ ਛੁੰਨਿਆ ਏਕ ਓ ਅੰਕਾਰ ਸਤਗੁਰ ਪ੍ਰਸਾਦ ਆਸਾ ਮਹੱਲਾ ਤੀਜਾ ਸ਼ੰਤ ਘਰ ਪਹਿਲਾ ਹਮ ਘਰੇ ਸਾਚਾ ਸੁਹਿਲਾ ਸਾਚੈ ਸ਼ਬਦ ਸੁਹਾਇ ਆ ਰਾਮ ਧਨ ਪਿਰ ਮੇਲ ਭਇਆ ਪ੍ਰਭ ਆਪ ਮਲਾਇਆ ਰਾਮ ਪ੍ਰਭ ਆਪ ਮਲਾਇਆ ਸਚ ਮਨ ਵਸਾਇਆ ਕਾਮਣ ਸਹਜੇ ਮਾਤੀ ਗੁਰ ਸ਼ਬਦ ਸ਼ਿੰਗਾਰੀ ਸਚ ਸواری ਸਦਾ 라 ਵੀ ਰੰਗ ਰਾਤੀ ਆਪ গো ਆਏ ਹਰ ਵਰ ਪਾਏ ਤਾਂ ਹਰ ਰਸ ਮਨ ਵਸਾਇਆ ਕਹੋ ਨਾਨਕ ਗੁਰ ਸ਼ਬਦ ਸواری ਸਫਲਿਉ ਜਨਮ ਸਬਾਇਆ ਦੂਜੜੈ ਕਾਮਣ ਭਰਮੁ ਭੁੱਲੀ ਹਰਿ ਵਾਰ ਨਾ ਪਾਏ RAM ਕਾਮਣ ਗੁਣ ਨਾਹੀ ਬਿਰਥਾ ਜਨਮ ਗਵਾਏ RAM ਬਿਰਥਾ ਜਨਮ ਗਵਾਏ ਮਨਮੁਖ ਈਆਣੀ ਔਗਣਵੰਤੀ ਝੂਰੇ ਆਪਣਾ ਸਤਗੁਰ ਸੇਵ ਸਦਾ ਸੁਖ ਪਾਇਆ ਤਾ ਪਿਰ ਮਿਲਿਆ ਹਦੂਰੇ ਦੇਖ ਪਿਰਵ ਗਸੀ ਅੰਦਰੋਂ ਸਰਸੀ ਸੱਚੇ ਸ਼ਬਦ ਸੁਪਾਏ ਨਾਨਕ ਵਿਣ ਨਾਮੈ ਕਾਮਣ ਪਰਮ ਭਲਾਣੀ ਮਿਲ ਪ੍ਰੀਤਮ ਸੁਖ ਪਾਏ ਪਿਰ ਸੰਗ ਕਾਮਣ ਜਾਣਿਆ ਗੁਰ ਮੇਲ ਮਲਾਈ ਰਾਮ ਅੰਤਰ ਸ਼ਬਦ ਮਿਲੀ ਸਹਜੇ ਤਪਤ 부ਝਾਈ ਰਾਮ ਸ਼ਬਦ ਤਪਤ 부ਝਾਈ ਅੰਤਰ ਸ਼ਾਂਤ ਆਈ ਸਹਜੇ ਹਰ ਰਸ ਚਾਖਿਆ ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੀ ਸੱਚੇ ਸ਼ਬਦ ਸੁਭਾਖਿਆ ਪੜ ਪੜ ਪੰਡਤ ਮੋਨੀ ਥਾਕੇ ਭੇਖੀ ਮੁਕਤ ਨਾ ਪਾਈ ਨਾਨਕ ਬਿਨ ਭਗਤੀ ਜਗ ਬੋਰਾਨਾ ਸੱਚੇ ਸ਼ਬਦ ਮਲਾਈ ਸਾ ਧਨ ਮਨ ਆਨੰਦ ਭਇਆ ਹਰ ਜੀਉ ਮੇਲ ਪਿਆਰੇ ਰਾਮ ਸਾ ਤਨ ਹਰ ਕੈ ਰਸ ਰਸੀ ਗੁਰ ਕੈ ਸ਼ਬਦ ਅਪਾਰੀ ਰਾਮ ਸ਼ਬਦ ਅਪਾਰੇ ਮਿਲੇ ਪਿਆਰੀ ਸਦਾ ਗੁਣ ਸਾਰੇ ਮਨ ਵਸੀ ਸੇਜ ਸੁਹਾਵੀ ਜਾਂ ਪਿਰ ਰਾਵੀ ਮਿਲ ਪ੍ਰੀਤਮ ਅਵਗਣ ਨਸੀ ਜਿਤ ਘਰ ਨਾਮ ਹਰ ਸਦਾ ਧਿਆਈਐ ਸੋਹੇ ਲੜਾ ਜੁਗ ਚਾਰੇ ਨਾਨਕ ਨਾਮ ਰਤੇ ਸਦਾ ਆਨੰਦ ਹੈ ਹਰ ਮਿਲਿਆ ਕਾਰਜ ਸਾਰੀ